ਸਤਿ ਸ਼੍ਰੀ ਅਕਾਲ ਜੀ। ਅੱਜ ਮੇਰੇ ਕੋਲ ਨਾ ਕੁਛ ਖੰਜੂਰਾਂ ਪਈਆਂ ਸੀ ਬਚੀਆਂ ਸਰਦੀਆਂ ਦੀਆਂ ਤੇ ਕੁਛ ਪਈ ਸੀ ਇਮਲੀ। ਇਹਨਾਂ ਦੋਨਾਂ ਨੂੰ ਪੰਦਰਾਂ ਮਿੰਟ ਗਰਮ ਪਾਣੀ 'ਚ ਭਿਉਂਤਾ, ਤਿੰਨ ਚਾਰ ਲਾਲ ਮਿਰਚਾਂ ਪਾ ਲਈਆਂ। ਪੰਦਰਾਂ ਮਿੰਟ ਬਾਅਦ ਇਹਨੂੰ ਆਪਾਂ ਜਿਹੜੇ ਬੀਜ ਨੇ ਉਹ ਕੱਢ ਲੈਣੇ ਆ। ਜੇ ਪਹਿਲਾਂ ਕੱਢ ਲਓ ਤਾਂ ਵਧੀਆ, ਜੇ ਬਾਅਦ 'ਚ ਭਿਉਂ ਕੇ ਕੱਢਦੇ ਹੋ ਤਾਂ ਵੀ ਕੋਈ ਗੱਲ ਨਹੀਂ, ਪਰ ਬੀਜ ਨਾ ਵਿੱਚ ਹੋਣ। ਤੇ ਹੁਣ ਆਪਾਂ ਇਹਨਾਂ ਨੂੰ ਇਹਨੂੰ ਮਿਕਸੀ ਦੇ ਵਿੱਚ ਪਾ ਲੈਣਾ। ਤੇ ਮੈਂ ਸੋਚਿਆ ਵੀ ਇਹ ਖਰਾਬ ਹੋਣਗੀਆਂ, ਸਿੱਟਾਂਗੇ, ਕੋਈ ਫਾਇਦਾ ਨਹੀਂ ਇਹਦਾ, ਆਪਾਂ ਅੱਜ ਕੋਈ ਚੀਜ਼ ਬਣਾਉਂਦੇ ਹਾਂ। ਤਾਂ ਆਪਾਂ ਮਿਕਸੀ ਦੇ ਵਿੱਚ ਇਹਨੂੰ ਪਾ ਕੇ, ਜੇ ਤੁਹਾਨੂੰ ਪਾਣੀ ਘੱਟ ਲੱਗਦਾ ਥੋੜ੍ਹਾ ਜਿਹਾ ਪਾਣੀ ਪਾ ਲਓ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਣਾ। ਪੀਸ ਕੇ ਆਪਣੇ ਕੋਲੇ ਇੱਦਾਂ ਦੇ ਬਣ ਗਿਆ ਜੀ। ਤੇ ਪੇਸਟ ਇਹਦਾ ਜਿਹੜਾ ਫਿਰ ਆਪਾਂ ਇਹਨੂੰ ਛਾਣਨੀ ਦੇ ਨਾਲ ਛਾਣ ਲੈਣਾ। ਛਾਣ ਕੇ ਇਹ ਆਪਣੇ ਕੋਲੇ ਇਸ ਤਰ੍ਹਾਂ ਆਪਾਂ ਕੱਢ ਲੈਣਾ। ਛਾਣ ਕੇ ਨਾ ਥੋੜ੍ਹਾ ਜਿਹਾ ਗਾੜਾ ਹੁੰਦਾ, ਇਹਨੂੰ ਚਮਚੇ ਦੇ ਨਾਲ ਹਿਲਾ ਹਿਲਾ ਕੇ ਕੱਢਣਾ ਗਾ। ਤੇ ਜਿਹੜਾ ਥੱਲੇ ਹੋਊਗਾ ਉਹ ਬੈਟਰ ਅਲੱਗ ਨਿਕਲ ਜੂ, ਉੱਪਰ ਜਿੰਨੀਆਂ ਗਿਟਕਾਂ ਵਗੈਰਾ ਜਾਂ ਕੋਈ ਮਤਲਬ ਹਾਰਡ ਕੋਈ ਵਿੱਚ ਰੇਸੇ ਜਿਹੇ ਰਹਿ ਜਾਂਦੇ ਆ, ਉਹ ਜਿਹੜੇ ਨੇਗੇ ਉਹ ਆਪਾਂ ਛਾਨਣੀ ਦੇ ਵਿੱਚ ਰਹਿ ਜਾਣਗੇ ਆਪਣੇ ਕੋਲ, ਉਹ ਕੱਢ ਲੈਣੇ ਬਾਹਰ। ਤੇ ਆਪਾਂ ਇਹਨੂੰ ਇੱਦਾਂ ਇੱਦਾਂ ਕਰਕੇ ਹਿਲਾ ਹਿਲਾ ਕੇ ਇਹਨੂੰ ਚਮਚੇ ਦੇ ਨਾਲ ਤਾਂ ਇਹਨੂੰ ਛਾਨਣਾ ਗਾ, ਤਾਂ ਜੋ ਇਹ ਸਾਰੇ ਜਿਹੜੇ ਬੀਜ ਨੇ ਜਾਂ ਕੋਈ ਹੋਰ ਜੜ੍ਹਾਂ ਦੀਆਂ ਨੇ ਉਹ ਇਮਲੀ ਦੀਆਂ ਜਾਂ ਤੇ ਉਹ ਆਪਾਂ ਵਿੱਚ ਛਾਨਣੀ 'ਚ ਰਹਿ ਜਾਣ। ਹੁਣ ਆਪਾਂ ਇਹਨੂੰ ਗੈਸ 'ਤੇ ਰੱਖ ਲੈਣਾ। ਗੈਸ 'ਤੇ ਰੱਖਣਾ ਜੀ, ਥੋੜ੍ਹਾ ਜਿਹਾ ਇਹਨੂੰ ਗਰਮ ਕਰਨਾ ਤੇ ਇਹਦੇ ਵਿੱਚ ਪਾ ਲੈਣਾ ਆਪਾਂ ਗੁੜ। ਗੁੜ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ ਵੀ ਜੇ ਤੁਹਾਡੇ ਕੋਲ ਜਿੰਨੀ ਕੁ ਇਮਲੀ ਆ ਤਾਂ ਉਦੋਂ ਥੋੜ੍ਹਾ ਜਿਹਾ ਘੱਟ ਰੱਖਣਾ। ਆਪਾਂ ਨੇ ਮੇਰੇ ਕੋਲੇ ਥੋ ਇੱਕ ਮਤਲਬ ਪਈ ਸੀ ਕੌਲੀ ਇਮਲੀ ਦੀ ਤੇ ਇੱਕ ਕੌਲੀ ਮੇਰੇ ਕੋਲੇ ਪਈ ਸੀਗੀ ਜੀ ਉਹਦੀ, ਆਪਣੇ ਅੰਦਾਜ਼ੇ ਨਾਲ ਹੀ ਮੈਂ ਤਾਂ ਪਾਇਆ, ਕੋਈ ਮਿਣ ਕੇ ਨਹੀਂ ਪਾਇਆ। ਤੇ ਹੁਣ ਆਪਾਂ ਇਹਨਾਂ ਨੂੰ ਮੈਲਟ ਕਰ ਲੈਣਾ ਗੁੜ ਨੂੰ। ਓਨਾ ਚਿਰ ਇਹਨੂੰ ਪਕਾਉਣਾ ਜਿੰਨ ਚਿਰ ਇਹਦੇ ਵਿੱਚ ਗੁੜ ਜਿਹੜਾ ਮੈਲਟ ਨਾ ਹੋ ਜੇ। ਜਦੋਂ ਮੈਲਟ ਹੋ ਗਿਆ, ਉਹ ਇਸ ਤਰ੍ਹਾਂ ਦਾ ਕਲਰ ਬਣ ਕੇ ਤਿਆਰ ਹੋ ਜੂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲੈਣਾ ਹੈਗੇ ਇੱਕ ਚਮਚਾ ਲੂਣ ਦਾ, ਦੇਸੀ ਲੂਣ ਜਿਹਨੂੰ ਆਪਾਂ ਚਿੱਟਾ ਲੂਣ ਕਹਿ ਦਿੰਦੇ ਹਾਂ ਜਾਂ ਸੇਂਧਾ ਨਮਕ ਕਹਿ ਦਿੰਦੇ ਹਾਂ, ਜਿਹੜਾ ਮਤਲਬ ਤੁਹਾਡੇ ਕੋਲੇ ਲੂਣ ਹੈਗਾ ਇੱਕ ਚਮਚਾ ਉਹ ਪਾ ਲਓ। ਤੇ ਨਾਲ ਆਪਾਂ ਪਾ ਲੈਣਾ ਅੱਧਾ ਚਮਚਾ ਕਾਲਾ ਲੂਣ ਤੇ ਅੱਧਾ ਚਮਚਾ ਹੀ ਪਾਉਣਾ ਗਾ ਭੁੰਨਿਆ ਹੋਇਆ ਜੀਰਾ ਤੇ ਅੱਧਾ ਚਮਚਾ ਆਪਾਂ ਪਾਉਣੀ ਆ ਸੁੰਢ। ਇਹਨਾਂ ਸਾਰਿਆਂ ਨੂੰ ਆਪਾਂ ਫੇਰ ਇੱਕ ਵਾਰੀ ਪਕਾ ਲੈਣਾ। ਦੇਖੋ ਇੱਦਾਂ ਇਹਨੂੰ ਹੌਲੀ ਹਲਕਾ ਹਲਕਾ ਪੱਕਦਾ ਜਾਣਾ। ਤੇ ਇਹ ਸਾਰੇ ਆਪਾਂ ਮਤਲਬ ਨਮਕ ਹੀ ਪਾਉਣੇ ਨੇ। ਦੋ ਨਮਕ ਪਾ ਲਏ, ਇੱਕ ਆਪਾਂ ਅੱਧਾ ਚਮਚਾ ਸੁੰਢ ਦਾ ਪਾ ਲਿਆ ਤੇ ਅੱਧਾ ਚਮਚਾ ਹੀ ਆਪਾਂ ਨੇ ਭੁੰਨਿਆ ਹੋਇਆ ਜੀਰਾ ਪਾਉਣਾ। ਤੇ ਇਹਨਾਂ ਸਾਰਿਆਂ ਨੂੰ ਮਿਕਸ ਕਰ ਲੈਣਾ। ਦੋ ਤੋਂ ਤਿੰਨ ਮਿੰਟ ਆਪਾਂ ਇਹਨੂੰ ਪਕਾਉਣਾ ਤੇ ਫਿਰ ਆਪਾਂ ਇਹਨੂੰ ਠੰਡਾ ਕਰਕੇ ਥੱਲੇ ਉਤਾਰ ਲੈਣਾ। ਜਦੋਂ ਠੰਡਾ ਹੋ ਗਿਆ, ਮਤਲਬ ਪੱਖੇ ਥੱਲੇ ਠੰਡਾ ਕਰ ਲਓ ਚਾਹੇ ਤੁਸੀਂ, ਹੁਣ ਤਾਂ ਪੱਖੇ ਆਪਣੇ ਚੱਲਦੇ ਹੀ ਨੇ, ਪੱਖੇ ਥੱਲੇ ਇਹਨੂੰ ਠੰਡਾ ਕਰ ਲਓ। ਠੰਡਾ ਕਰਕੇ ਆਪਾਂ ਇਹਨੂੰ ਕਿਸੇ ਟਾਈਟ ਕੰਟੇਨਰ ਦੇ ਵਿੱਚ, ਜਾਰ ਦੇ ਵਿੱਚ, ਜਿਵੇਂ ਕੋਈ ਭਾਂਡਾ ਲੈ ਲਓ, ਡੱਬਾ ਲੈ ਲਓ, ਕੋਈ ਪਲਾਸਟਿਕ ਦਾ ਲੈ ਲਓ, ਚਾਹੇ ਤੁਸੀਂ ਕੱਚ ਦਾ ਲੈ ਲਓ, ਉਹਦੇ ਵਿੱਚ ਆਪਾਂ ਟਾਈਟ ਜਾਰ ਦੇ ਵਿੱਚ ਰੱਖ ਲੈਣਾ ਇਹਨੂੰ ਪਾ ਕੇ। ਅਤੇ ਫਿਰ ਆਪਾਂ ਇਹਨੂੰ ਇੱਕ ਮਹੀਨੇ ਤੱਕ ਇਸ ਚਟਣੀ ਨੂੰ, ਇਹ ਆਪਾਂ ਬਣਾਈ ਆ ਜੀ ਇਮਲੀ ਦੀ ਅਤੇ ਖੰਜੂਰਾਂ ਦੀ ਸੌਸ, ਲਾਲ ਚਟਨੀ ਜਿਹਨੂੰ ਕਹਿੰਦੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਘਰ ਬਣਾ ਕੇ ਦੇਖਿਓ, ਇੱਕ ਮਹੀਨਾ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ ਇਹਨੂੰ ਫਰੀਜ਼ਰ ਦੇ ਵਿੱਚ ਅਤੇ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਅਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਿਆਂਗੇ। ਤੁਹਾਡੇ ਸਾਹਮਣੇ ਮੈਂ ਬਣਾਈ ਆ ਜੀ, ਇਹਦਾ ਠੰਡਾ ਹੋ ਗਿਆ ਅਤੇ ਹੁਣ ਆਪਾਂ ਇੱਕ ਡੱਬੇ ਦੇ ਵਿੱਚ ਭਰ ਲੈਣਾ ਇਹਨੂੰ। ਮੇਰੇ ਕੋਲ ਕੁਛ ਡੱਬਾ ਥੋੜ੍ਹਾ ਛੋਟਾ ਸੀ, ਉਹਦੇ ਵਿੱਚ ਪਾ ਲਿਆ ਅਤੇ ਕੁਛ ਬਚ ਗਈ, ਉਹ ਆਪਣੀ ਵੈਸੇ ਹੀ ਖਾਧੀ ਜਾਣੀ। ਅੱਜ ਕੁਛ ਨਾ ਕੁਛ ਬਣਾ ਲੈਂਦੇ ਆ ਬੱਚੇ, ਤਾਂ ਫਿਰ ਆਪਾਂ ਜਾਂ ਘਰੇ ਆਪਾਂ ਕਿਚਨ ਦੇ ਵਿੱਚ ਬਣਾਵਾਂਗੇ ਤਾਂ ਉਹ ਖਾਧੀ ਜਾਣੀ ਆ। ਅਤੇ ਹੁਣ ਦੇਖੋ ਜੀ, ਇਹ ਬਣ ਕੇ ਲਾਲ ਚਟਣੀ ਆਪਣੇ ਕੋਲੇ ਤਿਆਰ ਹੋ ਗਈ। ਬਾਜ਼ਾਰ ਨਾਲੋਂ ਬਹੁਤ ਹੀ ਵਧੀਆ, ਕਿਤੇ ਵਧੀਆ ਦੇਸੀ ਚਟਨੀ ਆ। ਤੁਸੀਂ ਜ਼ਰੂਰ ਟਰਾਈ ਕਰਿਓ। Thank you ਜੀ, ਧੰਨਵਾਦ।